ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜਛਾੜ ਹੁੰਦੀ ਆ ਉਦੋਂ ਕਹਿੰਦੇ ਸਾਡੇ ਹਿਰਦੇ ਬਲੁੰਦਰੇ ਗਏ ਨੇ ਕਿ ਇਹਨਾਂ ਦੇ ਹਿਰਦੇ ਕਾਦੇ ਨੇ ਕਿਹੜੇ ਪੱਥਰ ਦੇ ਨੇ ਕਿ 1984 ਦਾ ਟੈਂਕ ਤੋਪਾਂ ਦੇ ਨਾਲ ਕਾਲ ਤੱਕ ਢਾਟੇ ਨਹੀਂ ਹੋਇਆ ਨਿਰਦੋਸ਼ੀ ਸੰਗਤ ਮਾਰੀ ਗਈ ਤੇ ਇੰਨਾ ਕੌਮ ਦਾ ਨੁਕਸਾਨ ਹੈ ਇਹਨਾਂ ਦਾ 41 ਸਾਲ ਦੇ ਵਿੱਚ ਹਿਰਦੇ ਜੜੇ ਕਿਉਂ ਨਹੀਂ ਬਲੁੰਦਰੇ ਗਏ ਕਿ ਬਾਬਲ ਸਾਹਿਬ ਵੀ ਜਿਹੜਾ ਸੀ ਝੂਠੇ ਮਸਲਿਆਂ ਦੇ ਉੱਤੇ ਪੋਚਾ ਫੇਰਦਾ ਹੁੰਦਾ ਸੀ ਔਰ ਉਹਦੇ ਹੁਣ ਜਿਹੜਾ ਬਾਜ ਜੇ ਕੋਈ ਗੱਲ ਕਰਦੇ ਨੇ ਤੇ ਉਹਦਾ ਚਿੱਠਾ ਕੱਢ ਕੇ ਆਪਣੇ ਪਾਸੇ ਬਾਜਦਾ ਕਹਦੇ ਭਈ ਫੁਲਾਣੇ ਤਾਂ ਦੋਹਾ ਕੇ ਲਿਖੀ ਜੋਤ ਧਾਮੀ ਸਾਹਿਬ ਆਹ ਵਲੇ ਸਪੀਡ ਤੇ ਚੱਲਣ ਡੇ ਨੇ ਜਿਸ ਤਰ੍ਹਾਂ ਕੋਚਾ ਫੇਰਨੇ ਦੇ ਗੱਲਾਂ ਦੇ ਤੇ ਧਾਮੀ ਸਾਹਿਬ ਆਉਂਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਸਾਡਾ ਮੰਗ ਕਰਨਾ ਤਾਂ ਮਤਲਬ ਹੀ ਕੋਈ ਨਹੀਂ ਧਾਮੀ ਸਾਹਿਬ ਨੂੰ ਕੋਈ ਇਹ ਪੁੱਛੇ ਕਹਿੰ ਤੈਨੂੰ ਮੰਗ ਕੀਤੀ ਸੀ ਕਹਿੰਦੇ ਜਦੋਂ ਸੁਲਤਾਨਪੁਰ ਲੋਧੀ ਦੀ ਗੱਲ ਚੁੱਕੀ ਆ ਤੇ ਜਿਸ ਸਰਕਾਰ ਨੇ ਟੰਕ ਤੇ ਤੋਪਾਂ ਵਾਗਿਆ ਕਾਲ ਤੱਕ ਛੱਟੇ ਦੀ ਕਹਤਾ ਇਨਾ ਸਿੱਕਾ ਹੁੰਦਾ ਨੁਕਸਾਨ ਕੀਤਾ ਉਹਦੇ ਬਾਰੇ 41 ਸਾਲ ਚ ਕਿਉਂ ਨਹੀਂ ਗੱਲ ਕਰਦੀ ਕਿ ਅਸੀਂ 15 ਤਰੀਕ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਤਲਬ ਕਰਾਂਗੇ ਉਹ ਸ਼੍ਰੋਮਣੀ ਕਮੇਟੀ ਦਾ ਕੰਮ ਆ ਉਹ ਸਿੰਘ ਸਾਹਿਬਾਂ ਦਾ ਕੰਮ ਆ ਉਹ ਸਰਕਾਰ ਦਾ ਕੰਮ ਆ ਤੇ ਉਹ ਆਵੇ ਜਾਂ ਨਾ ਆਵੇ ਸਾਡੇ ਵਡਿਆਣੇ ਕੁਰਬਾਨੀਆਂ ਕਰਕੇ ਸ਼੍ਰੋਮਣੀ ਕਮੇਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜੀ ਸਰਕਾਰ ਤਾਂ ਹੁੰਦਾ ਜੇ ਨਹੀਂ ਦੇ ਸਕਦੀ ਤੇ ਨਹੀਂ ਦੇਊਗੀ ਤੇ ਇਹਨਾਂ ਦੀਆਂ ਨਲਾਕੀਆਂ ਕਰਕੇ ਅੱਜ ਇਥੇ ਤੱਕ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਆ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਤਖਨ ਅੰਦਾਜ਼ੀ ਦੇ ਰਹੀ ਆ ਸਾਡੇ ਬੰਦੇ ਜਿਹੜਾ ਸਿੰਘ ਸਾਹਿਬਾਨ ਸਾਹਿਬ ਸਾਨੂੰ ਟਾਈਮ ਦੇਣ ਜਾਂ ਨਾ ਦੇਣ ਪਰ ਮੈਂ ਅੰਦਰ ਜਾ ਕੇ ਜੂਨ 1984 ਦੇ ਫੈਸਲੇ ਦੀ ਜਿਹੜੀ ਉਹ ਮੈਂ ਗੱਲ ਕਰਾਂਗਾ ਵਾਹਿਗੁਰੂ ਜੀ ਘਰ ਖਾਲਸਾ ਵਾਹਿਗੁਰੂ ਫਤਿਹ ਮੈਂ ਸਿੱਖ ਤਰਮੀ ਫੌਜੀ ਐਸੋਨ ਦਾ ਪ੍ਰਧਾਨ ਬਲਦੇਸ ਸਿੰਘ ਅਰਦਾਸਪੁਰ ਬੋ ਰਿਹਾ ਹਾਂ ਔਰ ਤੁਹਾਨੂੰ ਪੁੱਛਿਆ ਵੀ ਅੱਜ ਤੁਸੀਂ ਕਾਦੇ ਲਈ ਆਏ ਜੀ ਅੱਜ ਬੜੇ ਦੁੱਖ ਦੀ ਗੱਲ ਵਾ ਕੇ ਅਸੀਂ ਮਿਲ ਕੇ ਜਿਹੜਾ ਅਜੇ ਵੀ ਅਸੀਂ ਜੂਨ 1984 ਦੇ ਇਨਸਾਫ ਦੀ ਗੱਲ ਵਾਸਤੇ ਆਏ ਹਾਂ ਜਦੋਂ ਧਰਮੀ ਫੌਜੀਆ ਨੇ ਕੁਰਬਾਨੀ ਕਰ ਦਿੱਤੀ ਆ ਤੇ ਉਹਦੇ ਵਿੱਚ ਸਾਡੀ ਸਿੱਖ ਕੌਮ ਦੇ ਵਾਰਸਾਂ ਦਾ ਫਰਜ਼ ਹੀ ਕਿ ਮਲਕ ਵੀ ਜਿਹੜਾ ਸੀ ਉਹਦਾ ਬਲਕਿ ਵੀ ਸਾਡਾ ਸਤਕਾਰ ਕਰਦੇ ਜਾਂ ਜੂਨ 1984 ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਿੱਖ ਕੌਮ ਦੇ ਉੱਤੇ ਜਿਹੜਾ ਹਮਲਾ ਜੂਨ 1984 ਦਾ ਹੋਇਆ ਜਿਹੜਾ ਟੈਂਕ ਤੇ ਤੋਪਾਂ ਦੇ ਨਾਲ ਹੋ ਕੇ ਤੇ ਅਕਾਲ ਤਖਤ ਸਾਹਿਬ ਦਾ ਟਹਿ ਢੇਰੀ ਹੋਇਆ ਉਹਦੇ ਬਾਰੇ ਇਹਨਾਂ ਨੇ ਮਰ ਕੇ ਵੀ ਕਦੀ ਵੀ ਕੋਈ ਗੱਲ ਨਹੀਂ ਛੇੜੀ ਤਾਂ ਜਦੋਂ ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜ-ਛੜ ਹੁੰਦੀ ਆ ਉਦੋਂ ਕਹਿੰਦੇ ਸਾਡੇ ਹਰਦੇਵ ਲੁੰਦਰੇ ਗਏ ਨੇ ਮੈਂ ਇੱਥੇ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਹਿਰਦੇ ਕਾਦੇ ਨੇ ਕਿਹੜੇ ਪੱਥਰ ਦੇ ਨੇ ਕਿ 1984 ਦਾ ਟੈਂਕ ਤੋਪਾਂ ਦੇ ਨਾਲ ਤੱਕ ਢਾਹ ਢੇਰੀ ਹੋਇਆ ਨਰਦੋਸ਼ੀ ਸੰਗਤ ਮਾਰੀ ਗਈ ਤਾਂ ਇੰਨਾ ਕੌਮ ਦਾ ਨੁਕਸਾਨ ਹੈ ਇਹਨਾਂ ਦਾ 41 ਸਾਲ ਦੇ ਵਿੱਚ ਹਿਰਦੇ ਜਿਹੜੇ ਕਿਉਂ ਨਹੀਂ ਬਲੁੰਦਰੇ ਗਏ ਔਰ ਜਦੋਂ ਕੋਈ ਛੋਟੀ ਜੀ ਗੱਲ ਹੁੰਦੀ ਆ ਉਹਨੂੰ ਇਹ ਮੁੱਦਾ ਬਣਾ ਕੇ ਚੁੱਕ ਕੇ ਤੇ ਖੜਿਆ ਕਰ ਦਿੰਦੇ ਨੇ ਉੱਥੇ ਵੀ ਇਹਨਾਂ ਨੂੰ ਸਵਾਲ ਪੁੱਛਣ ਦੀ ਲੋੜ ਆ ਪਈ ਮਲਕਵੇ ਇਹ ਜਿਹੜਾ ਇਹ ਕਿਉਂ ਕਰਦੇ ਜੀ ਅੱਜ ਜਿੱਥੇ ਸਵਾਲ ਆ ਜਾਂਦਾ ਵਾ 41 ਸਾਲ ਇਹਨਾਂ ਨੇ ਕਿਉਂ ਨਹੀਂ ਕੀਤਾ ਇੱਥੇ ਸਵਾਲ ਦੂਜੇ ਪਾਸੇ ਇਹ ਵੀ ਆ ਜਾਂਦਾ ਕਿ ਜਦੋਂ ਮਿਲ ਕੇ ਵੀ ਜੇ ਕਾਲ ਤਖਤ ਨੂੰ ਟਾਲਦੇ ਤੌਰ ਦੇ ਤੇ ਵਰਤਦੇ ਨੇ ਮਿਲ ਕੇ ਵੀ ਇਹਨੂੰ ਕਦੀ ਵੀ ਇਹਨਾਂ ਨੇ ਮਿਲ ਕੇ ਵੀ ਸਿੱਖ ਕੌਮ ਵਾਸਤੇ ਇਹਨਾਂ ਨੂੰ ਨਹੀਂ ਨਹੀਂ ਵਰਤਿਆ ਹੁਣ ਜਦੋਂ ਸਵਾਲ ਆ ਜਾਂਦਾ ਵਾ 3350 ਸਾਲ ਮਨਾਉਣ ਦਾ ਉਦੋਂ ਭਗਵੰਤ ਮਾਨ ਨੇ ਮਤਲਬ ਜਿਹੜਾ ਵਾ ਸ਼੍ਰੀ ਆਨੰਦਪੁਰ ਸਾਹਿਬ 350 ਸਾਲਾ ਮਨਾਇਆ ਫਿਰ ਇਹਨਾਂ ਨੇ ਫਜ਼ੇਗੜ ਸਾਹਿਬ ਜਿਹੜਾ ਚੰਗਾ ਪ੍ਰਸ਼ਾਸਨ ਦੇ ਕੇ ਇਹਨਾਂ ਨੇ ਮਤਲਬ ਵੀ ਉੱਥੇ ਇਹਨਾਂ ਨੇ ਚੰਗੇ ਸੁੱਖ ਸਹੂਲਤਾਂ ਦਿੱਤੀਆਂ ਵੀ ਮਤਲਬ ਜਿਹੜੇ ਸੰਗਤ ਚੰਗਾ ਮੱਥਾ ਟੇਕ ਸਕੇ ਔਰ ਸੀਫ ਰਵੇ ਔਰ ਉਸ ਤੋਂ ਬਾਅਦ ਹੁਣ ਉਹ 328 ਸਰੂਪਾਂ ਦੇ ਵਿੱਚ ਜਿਹੜੀ ਆ ਉਹ ਮਤਲਬ ਗੱਲ ਕਰ ਰਹੇ ਔਰ ਇਹਨੂੰ ਸਰਕਾਰ ਕਹਿ ਰਹੀ ਹੈ ਦਹਰਾਂ ਅੰਦਾਜੀ ਇੱਥੇ ਮੈਂ ਸਿੱਧੇ ਗੱਲ ਕਰੂੰ ਕਿ ਜਿਹੜੀ ਦਹਰਾਂ ਅੰਦਾਜੀ ਉਹਨਾਂ ਦੇਣ ਪਈ ਇਹ ਸਾਡੇ ਸਿੱਖ ਲੀਡਰਸ਼ਿਪ ਦੀ ਨਲਾਕੀ ਦੇ ਕਾਰਨ ਮਲਕੇ ਵਿੱਚ ਕਾਰਵਾਈ ਹੋਈ ਆ 328 ਰੁਪਿਆਂ ਦੀ ਤੇ ਜੇਕਰ ਇੰਨਾ ਚੀਜ਼ਾਂ ਦੇ ਕਰਕੇ ਮਲਕੇ ਸਰਕਾਰ ਦੇ ਅੰਦਾਜ਼ਾ ਅੰਦਾਜ਼ੇ ਕਰਦੇ ਆ ਤੇ ਜਿਸ ਸਰਕਾਰ ਨੇ ਟੰਕ ਤੇ ਤੋਪਾਂ ਲਾ ਕੇ ਆਕਾਲ ਤੱਕ ਢਾਟੇ ਨਹੀਂ ਕਹਤਾ ਇੰਨਾ ਸਿੱਖਾਂ ਦਾ ਨੁਕਸਾਨ ਕੀਤਾ ਉਹਦੇ ਬਾਰੇ 41 ਸਾਲ째 ਕਿਉਂ ਨਹੀਂ ਗੱਲ ਕਰਦੀ ਹੁਣ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ 15 ਤਰੀਕ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਤਲਬ ਕਰਾਂਗੇ ਰੋਸ ਸ਼੍ਰੋਮਣੀ ਕਾਟੀ ਦਾ ਕੰਮ ਆ ਉਹ ਸਿੰਘ ਸਾਹਿਬਾਂ ਦਾ ਕੰਮ ਆ ਉਹ ਸਰਕਾਰ ਦਾ ਕੰਮ ਆ ਕਿ ਉਹ ਆਵੇ ਜਾਂ ਨਾ ਵੇ ਪਰ ਧਰਮੀ ਫੌਜੀ ਜਦھے ਬੰਦੀ ਜਿਹੜੀ ਆ ਇੱਧਰਲੇ ਪਾਸਿਓ ਮੈਂ ਆਵਾਂਗਾ ਸਾਡੇ ਬੰਦੇ ਜਿਹੜਾ ਸਿੰਘ ਸਾਹਿਬਾਂ ਸਾਹਿਬ ਸਾਨੂੰ ਟਾਈਮ ਦੇਣ ਜਾਂ ਨਾ ਦੇਣ ਪਰ ਮੈਂ ਅੰਦਰ ਜਾ ਕੇ ਜੂਨ 1984 ਦੇ ਫੈਸਲੇ ਦੀ ਜਿਹੜੀ ਉਹ ਮੈਂ ਗੱਲ ਕਰਾਂਗਾ ਇੱਥੇ ਦੁੱਖ ਦੀ ਕੀ ਗੱਲ ਆ ਕਿ ਜਿਹੜੇ ਸਿੱਖੀ ਮੁਸਲੇ ਨੇ ਉਸ ਵਾਸਤੇ ਸ਼੍ਰੋਮਣੀ ਕਾਟੀ ਜਿਹੜੀ ਆ ਉਹ ਬਣਾਈ ਗਈ ਆ ਔਰ ਇਹ ਕੀ ਕਰਦੀ ਆ ਕਿ ਜਦੋਂ ਸਾਡੇ ਵਰਗੀਆਂ ਪਾਰਟੀਆਂ ਜਾਂ ਕੋਈ ਮਤਲਬ ਕਿ ਅਣਖੀ ਸਿੱਖ ਜਿਹੜਾ ਜਦੋਂ ਮਸਲਾ ਚੁੱਕਦਾ ਤੇ ਉਦੋਂ ਇਹ ਕਹਿੰਦੇ ਨੇ ਕਿ ਇਹ ਮਲਕੇ ਵਿਜਵਾ ਦਸੰਦਾਜੀ ਦਿੰਦਾ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਫਿਰ ਇਹ ਪੁਰਾਣੇ ਐਕਟ ਕੱਢ ਦਿੰਦੇ ਨੇ ਵੀ ਇਹ ਐਕਟ ਵਾ ਸਾਡੇ ਵੱਡਿਆਂ ਨੇ ਕੁਰਬਾਨੀਆਂ ਕਰਕੇ ਸ਼ਰੋਮਣੀ ਕਮੇਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਸਰਕਾਰ ਦਹੰਦਾਜੀ ਨਹੀਂ ਦੇ ਸਕਦੀ ਤੇ ਨਹੀਂ ਦੇਊਗੀ ਇਹ ਇਹਨਾਂ ਦੀਆਂ ਨਲਾਕੀਆਂ ਕਰਕੇ ਅੱਜ ਇਥੇ ਤੱਕ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਆ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਦਖਲ ਅੰਦਾਜ਼ੀ ਦੇ ਰਹੀ ਆ ਔਰ ਇਸ ਚੀਜ਼ ਦਾ ਹੀ ਜੜਵੱਤਰ ਵੀ ਫੌਜੀ ਜੜਵਾ ਇਹਨਾਂ ਕੋਲ ਜਵਾਬ ਦਵਾਂਗੇ ਜੇਕਰ ਅਸੀਂ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰ ਸਕਦੇ ਆ ਅੱਜ ਅਸੀਂ ਸਿੱਖ ਕੌਮ ਦੇ ਵਿੱਚ ਜੜਵਾ ਇਹਨਾਂ ਇਹਨਾਂ ਕੋਲ ਜਵਾਬ ਵੀ ਮੰਗ ਸਕਦੇ ਆ ਔਰ ਇਹਦੇ ਵਾਸਤੇ ਮੈਂ ਫੇਰ ਬੇਨਤੀ ਕਰਨਾ ਸਾਨੂੰ ਸਿੰਘ ਸਾਹਿਬਾਨ ਟਾਈਮ ਦਵੇ ਜਾਂ ਨਾ ਦਵੇ ਅਸੀਂ ਸਿੰਘ ਸਾਹਿਬਾਨ ਨੂੰ ਭਗਵੰਤ ਮਾਣੇ ਜਦ 15 ਤਰੀਕ ਨੂੰ ਮਿਲਣਾ ਉਸ ਦਿਨ ਅਸੀਂ ਮਿਲਾਂਗੇ ਔਰ ਜੂਨ 1984 ਦਾ ਜਿਹੜਾ ਉਹ ਫੈਸਲਾ ਜਿਹੜਾ ਇਹਨਾਂ ਦੇ ਕੋਲੋਂ ਮੰਗਾ ਕੇ ਜਵਾਬ ਮੰਗ ਕੀ ਰੇਗੀ ਮੇਨ 1984 ਚ ਧਰਮੀ ਫੌਜੀਆ ਨੂੰ ਕਿਸ ਤਰੀਕੇ ਦਾ ਸਤਕਾਰ ਦੀ ਮੰਗ ਰੇਗੀ ਵੇਖੋ ਜੀ ਤੁਸੀਂ ਪੱਤਰਕਾਰ ਸਾਹਿਬ ਕਹਿੰਦੇ ਜੇ ਤੁਹਾਡੀ ਮੰਗ ਕੀ ਆ ਸਾਡਾ ਮੰਗ ਕਰਦਾ ਤਾਂ ਬਦਲ ਹੀ ਕੋਈ ਨਹੀਂ ਧਮੀ ਸਾਹਿਬ ਨੂੰ ਕੋਈ ਇਹ ਪੁੱਛੇ ਭਈ ਤੈਨੂੰ ਮੰਗ ਕੀਤੀ ਸੀ ਕਹਿੰਦੇ ਜਦੋਂ ਸੁਲਤਾਨਪੁਰ ਲੋਧੀ ਦੀ ਗੱਲ ਚੁੱਕੀ ਆ ਜਦੋਂ ਹੁਣ ਮਲਕਾਂ ਵੀ ਕੋਈ ਗੱਲ ਕੀਤੀ ਆ ਇਹਦੇ ਵਿੱਚ ਕਿਸੇ ਨੇ ਮੰਗ ਕੀਤੀ ਆ ਧਾਮੇ ਸਾਹਿਬ ਦਾ ਵੈਸੇ ਹੀ ਆਪਣੇ ਮੈਂ ਜਿਹੜਾ ਮੁੱਦੇ ਚੁੱਕਦੇ ਰਹਿੰਦੇ ਨੇ ਮੈਂ ਇੱਥੇ ਸਪਸ਼ਟ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਬਾਬਲ ਸਾਹਿਬ ਵੀ ਜਿਹੜਾ ਹੀ ਝੂਠੇ ਮਸਲਿਆਂ ਦੇ ਉੱਤੇ ਪੋਚਾ ਫੇਰਦਾ ਹੁੰਦਾ ਸੀ ਔਰ ਉਹਦੀ ਹੁਣ ਜਿਹੜਾ ਵਾ ਜੇ ਕੋਈ ਗੱਲ ਕਰਦੇ ਨੇ ਤੇ ਉਹਦਾ ਚਿੱਠਾ ਕੱਢ ਕੇ ਅਗਲੇ ਪਾਸੇ ਬਾਬਲ ਦਾ ਕਹਿੰਦੇ ਵੀ ਫੁਲਾਣੇ ਤਾਂ ਦੋਹਾਂ ਕਰਨੀ ਜੋ ਧਾਮੇ ਸਭ ਆਹ ਵਲੇ ਸਪੀਡ ਤੇ ਚੱਲਣ ਡੇ ਨੇ ਜਿਸ ਤਰ੍ਹਾਂ ਉਹ ਪੋਚਾ ਫੇਰਨੇ ਨੇ ਗੱਲਾਂ ਦੇ ਤੇ ਤਾਂ ਮੈਂ ਸਾਬ ਹੋਂ ਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਔਰ ਸ਼੍ਰੋਮਣੀ ਕਮੇਟੀ ਨੂੰ ਜਵਾਬ ਦੇਣਾ ਪਊਗਾ ਔਣਖੀ ਸਿੱਖ ਤੁਹਾਡੇ ਕੋਲ ਜਵਾਬ ਮੰਗਣਗੇ ਵੀ ਕਿਸ ਤਰ੍ਹਾਂ ਤੁਸੀਂ ਜਿਵੇਂ ਪੁੱਛੇ ਫੇਰਦੇ ਜੀ ਠੀਕ ਹੈ ਉਹ ਦਿਨ ਕਿੰਨੇ ਜਨਾਂ ਦਾ ਤੁਹਾਡਾ ਵਫਦ ਕੀ ਜਥੇਦਾਰ ਸਾਹਿਬ ਨੂੰ ਮਿਲੇਗਾ ਜਾਂ ਸੀਐਮ ਨੂੰ ਮਿਲੇਗਾ ਦੇਖੋ ਜੀ ਤੁਸੀਂ ਇੱਕ ਮੈਂ ਬੇਨਤੀ ਕਰਦਾ ਸਾਡਾ ਵਫਦ ਮਿਲਣਾ ਨਹੀਂ ਕੋਈ ਮਲਕ ਵੀ ਇਹ ਨਹੀਂ ਕਿ ਰਾਜਨੀਤਿਕ ਆ ਕੇ 150 ਬੰਦਾ ਆਉਣਾ ਅਸੀਂ ਨਾ ਕੋਈ ਜਵਾਬ ਲੈਣਾ ਮੈਂ 5-7 ਬੰਦੇ ਅਸੀਂ ਆਉਣੇ ਮੈਂ ਕਦੀ ਦੇਖ ਦੇਖਿਆ ਨਹੀਂ ਕਿ ਮੈਂ ਕਦੀ ਇਲੈਕਸ਼ਨ ਲੜਨਦੇ ਆਂ ਦੂਸਰੀ ਬੇਨਤੀ ਇਹ ਆ ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਆ ਜੂਨ 1984 ਦੇ ਵਿੱਚ ਹਮਲਾ ਸਿੱਖ ਕੌਮ ਦੇ ਉੱਤੇ ਹੋਇਆ ਧਰਮ ਦੇ ਉੱਤੇ ਹੋਇਆ ਔਰ ਧਰਮੀ ਫੌਜੀਆ ਨੇ ਬਾਰਕਾਂ ਛੱਡ ਕੇ ਆ ਗਏ ਔਰ ਮੈਂ ਇੱਥੇ ਧਾਮੀ ਸਾਨੂੰ 22 ਨਾਮ ਜਿਹੜਾ ਬੰਦ ਸਵਾਲ ਪੁੱਛਣਾ ਔਰ ਮੈਂ ਸਿੱਖ ਸੰਗਤ ਨੂੰ ਇਹ ਗੱਲ ਕਹਿਣਾ ਕਿ ਤੁਹਾਡੇ ਆਸਰੇ ਨਾ ਅਸੀਂ ਸ਼ਰੋਨੀਕਰ ਕੇ ਜਵਾਬ ਲਵਾਂਗੇ ਕਿ ਸ਼੍ਰੋਮੀ ਕੱਟੀ ਨੇ ਸਾਡਾ ਮਦਾ ਪਾਇਆ ਸੀ ਕਿ ਧਰਮੀ ਫੌਜੀ 285 ਨੇ ਉਹਦੇ ਬਾਰੇ ਮੈਂ ਧਾਮੀਸਾ ਨੂੰ ਕਿਹਾ ਮੈਂ ਧਾਮੀਸਾ ਜਿਹਨਾਂ ਬੈਰ ਕਾ ਛੜੀਆਂ ਕੋ ਧਰਮੀ ਫੌਜੀ ਸਾਰੇ ਨੇ ਫਿਰ ਇਹਨਾਂ ਸਾਡਾ ਮਦਾ ਪਾ ਕੇ 26 ਬਾਹ ਬਣਾਤੇ ਫਿਰ ਮੈਂ ਗੱਲ ਕੀਤੀ ਫਿਰ ਇਹਨਾਂ ਸਾਨੂੰ ਪੁੱਛ ਆ ਜਾ ਫਿਰ ਕਹਿੰਦੇ ਧਰਮੀ ਫੌਜੀ ਕੁਰਬਾਨੀ ਦੀ ਮਲਕਤ ਸਲਾਘਾ ਕਰਦੇ ਆ ਫਿਰ ਮੈਂ ਉਹ ਗੱਲ ਦਾ ਵਿਰੋਧ ਕੀਤਾ ਤਾਂ ਹੁਣ ਇਹਨਾਂ 309 ਪਾਏ ਨੇ ਇੱਥੇ ਮੈਂ ਚੋਮੀ ਕੈਪਟਨ ਨੂੰ ਜਿੱਥੇ ਧਾਂਬੇ ਸਾਹਿਬ ਨੂੰ ਜਵਾਬ ਪੁੱਛਣਾ ਉੱਥੇ ਮੈਂ ਸੇ ਕੌਨ ਨੂੰ ਅਪੀਲ ਕਰਦਾ ਕਿ ਸਾਡੇ ਨਾਲ ਹੋ ਕੇ ਜਵਾਬ ਮੰਗੋ ਕਿ ਜਦੋਂ ਮਲਕਾ ਧਰਮੀ ਫੌਜੀ ਬੈਰ ਕਾ ਛੜਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ ਰਸਤੇ ਦੇ ਵਿੱਚ ਸ਼ਹੀਦ ਕਿਹੜੇ ਖਾਤੇ ਦੇ ਨੇ ਜਿਨ੍ਹਾਂ ਦੇ ਇੱਕ ਇੱਕ ਹੰਗਰ ਰਹਿ ਗਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜੇ ਬੰਦੇ ਅੰਟੈਰੋਕੇਟ ਹੋਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜੇ ਬੰਦੇ ਡਿਸਮਿਸ ਫਰਮ ਸਰਵਿਸੋਂ ਆਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਔਰ ਇੰਨਾ ਧਰਮੀ ਫੌਜੀਆਂ ਨੁਕਸਾਨ ਜਿਹੜਾ ਹੋਇਆ ਉਹ ਮਲਕ ਅਬੀ ਧਾਮੀ ਸਾਹਿਬ ਨੂੰ ਕੀ ਸਮਝਦੇ ਨੇ ਤੱਕ 309 ਧਰਮੀ ਫੌਜੀ ਮੰਨਦੇ ਨੇ ਜਦੋਂ ਇਹ 309 ਕਹਿੰਦੇ ਨੇ ਕਿ ਜਨਰਲ ਕੋਡਮਰ ਤੇਰਵੀ ਫੌਜੀ ਨੇ ਉਹਦੇ ਵਿੱਚ ਜਿਹੜੇ ਡਿਸਮੇ ਫ੍ਰਾਂਸ ਸਰਵ ਜਨਰਲ ਵਾਤਾ ਕੇ ਇੱਕ ਨਵੇਂ ਪੈਸੇ ਦੀ ਸਹੂਲਤ ਨਹੀਂ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦਾ ਤਾਂ ਕੁਰਬਾਨੀ ਵਾਲਿਆਂ ਨੂੰ ਕਿਉਂ ਨਹੀਂ ਲੈਂਦੇ ਇੱਥੇ ਅਸੀਂ ਧਾਮੀ ਸਭ ਕੁਝ ਜਵਾਬ ਮੰਗਾ ਕੇ ਸਖ ਕੌਮ ਦੇ ਨਾਲ ਲੜ ਕੇ ਜੀ ਠੀਕ ਹੈ